ਨਾ?
ਅੰਮ੍ਰਿਤਪਾਲ ਸਿੰਘ ਨਾਮ ਹੈ ਜੀ ਆਪਣਾ।
ਕਿਹੜੀ ਜਗ੍ਹਾ ਤੋਂ?
ਖਡੂਰ ਸਾਹਿਬ ਤੋਂ ਬੋਲਦੇ ਹਾਂ।
ਠੀਕ ਹੈ ਜੀ। ਤੇ ਆਪਾਂ ਨੂੰ ਕੀ ਪ੍ਰੋਬਲਮ ਸੀ?
ਪੀਲੀਆ ਸੀ ਆਪਾਂ ਨੂੰ ਇੱਕ ਤੇ ਫੈਟੀ ਫੈਟੀ ਸੀ, ਹਾਂਜੀ।
ਲੀਵਰ ਫੈਟੀ ਸੀ? ਤੁਹਾਨੂੰ ਪੀਲੀਆ ਸੀ?
ਹਾਂਜੀ ਸਰ।
ਕਿੰਨੇ ਕੁ ਸਮੇਂ ਤੋਂ ਸੀ ਇਹ?
ਦੋ ਸਾਲ ਤੋਂ ਸੀ।
ਦੋ ਸਾਲ ਤੋਂ। ਤੇ ਮੈਡੀਸਨ ਬਹੁਤ ਯੂਜ਼ ਕੀਤੀ ਹੋਊਗੀ?
ਹਾਂਜੀ ਸਰ।
ਮੈਡੀਸਨ ਯੂਜ਼ ਕੀਤੀ ਕਾਫੀ ਸਾਰੀ?
ਕੀਤੀਆਂ ਐਟਮਾਂ।
ਕੋਈ ਫਰਕ ਨਹੀਂ ਪਿਆ?
ਨਹੀਂ, ਕੋਈ ਫਰਕ ਨਹੀਂ ਪਿਆ।
ਆਪਾਂ ਤੁਹਾਨੂੰ ਸਰਵਿਸ ਪੈਕ ਕੀਤਾ, ਤੁਸੀਂ ਸੌ ਦਿਨ ਦਾ ਕੋਰਸ ਪੂਰਾ ਕਰ ਚੁੱਕੇ ਆ।
ਹਾਂਜੀ ਸਰ, ਹੋ ਗਿਆ ਪੂਰਾ।
ਤੇ ਅੱਜ ਤੁਹਾਨੂੰ ਮਤਲਬ ਕਿਵੇਂ ਲੱਗਦਾ ਆ?
ਐ ਆਪਣੇ ਓਕੇ ਰਿਜ਼ਲਟ ਸਾਰਾ ਐ।
ਲੀਵਰ ਵੀ ਠੀਕ ਆ?
ਰਮਾਨ, ਹਾਂਜੀ, ਉਹ ਵੀ ਠੀਕ ਹੈ ਬਿਲਕੁਲ।
ਪੀਲੀਆ ਓਕੇ ਆ?
ਹਾਂਜੀ ਸਰ, ਬਿਲ-
ਐਕਟੀਵਿਟੀ ਵਧੀਆ ਅੱਗੇ ਨਾਲੋਂ?
ਹਾਂਜੀ ਹਾਂਜੀ, ਐਕਟਿਵ ਹੈ ਅੱਗੇ ਨਾਲੋਂ।
ਅੱਗੇ ਨਾਲੋਂ ਵਧੀਆ।
ਹਾਂਜੀ।
ਤੇ ਜਿਹੜੇ ਓਕੇ, ਜਿਹੜੇ ਮ- ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਰਿਜ਼ਲਟ ਆ। ਤੁਸੀਂ ਇਹ ਮਤਲਬ ਪ੍ਰੋਡਕਟ ਆਪਣੇ
ਬੋਡੀ ਸਰਵਿਸ ਨੂੰ ਵਰਤਣਾ ਚਾਹੀਦਾ ਆ।
ਹਾਂਜੀ ਹਾਂਜੀ।
ਮਤਲਬ ਤੁਸੀਂ ਬੋਡੀ ਸਰਵਿਸ ਨੂੰ ਵਰਤਣਾ ਚਾਹੀਦਾ ਆ।
ਸਰਵਿਸ ਵੀ, ਹਾਂਜੀ। ਹਾਂਜੀ ਹਾਂਜੀ, ਰਿਕੁਆਇਰਮੈਂਟ ਇਹਦੀ ਆਖਾਂਗੇ ਵੀ ਰੱਖੋ ਤੁਸੀਂ ਵੀ, ਤੇ ਇਹਦੇ ਨਾਲ ਇਹਦੇ ਨਾਲ ਇੱਕ ਰੋਗ ਨੇ ਮਤਲਬ ਇਹਨਾਂ ਹਰ ਇੱਕ ਰੋਗ ਦਾ ਅਰਮਾਨ ਆ ਜਾਂਦਾ ਹੈ।
ਮਤਲਬ ਤੁਸੀਂ ਵਰਤਿਆ ਸੀ ਲੀਵਰ ਵਾਸਤੇ, ਪੀਲੀਏ ਵਾਸਤੇ, ਪਰ ਹੋਰ ਬੋਡੀ ਐਕਟ ਬਹੁਤ ਹੋਈ ਆ।
ਹਾਂਜੀ ਹਾਂਜੀ, ਐਕਟਿਵ ਹੋ ਗਈ ਆ।
ਮਤਲਬ ਸਾਨੂੰ ਸਰਵਿਸ ਸਰਵਿਸ ਪੈਕ ਨੂੰ ਵਰਤਣਾ ਚਾਹੀਦਾ।
ਫਰਕ ਪਿਆ। ਹਾਂਜੀ ਸਰ।
ਓਕੇ ਨਾ?
ਅੰਮ੍ਰਿਤਪਾਲ ਸਿੰਘ ਨਾਮ ਹੈ ਜੀ ਆਪਣਾ।
ਕਿਹੜੀ ਜਗ੍ਹਾ ਤੋਂ?
ਖਡੂਰ ਸਾਹਿਬ ਤੋਂ ਬੋਲਦੇ ਹਾਂ।
ਠੀਕ ਹੈ ਜੀ। ਤੇ ਆਪਾਂ ਨੂੰ ਕੀ ਪ੍ਰੋਬਲਮ ਸੀ?
ਪੀਲੀਆ ਸੀ ਆਪਾਂ ਨੂੰ ਇੱਕ ਤੇ ਫੈਟੀ ਫੈਟੀ ਸੀ, ਹਾਂਜੀ।
ਲੀਵਰ ਫੈਟੀ ਸੀ? ਤੁਹਾਨੂੰ ਪੀਲੀਆ ਸੀ?
ਹਾਂਜੀ ਸਰ।
ਕਿੰਨੇ ਕੁ ਸਮੇਂ ਤੋਂ ਸੀ ਇਹ?
ਦੋ ਸਾਲ ਤੋਂ ਸੀ।
ਦੋ ਸਾਲ ਤੋਂ। ਤੇ ਮੈਡੀਸਨ ਬਹੁਤ ਯੂਜ਼ ਕੀਤੀ ਹੋਊਗੀ?
ਹਾਂਜੀ ਸਰ।
ਮੈਡੀਸਨ ਯੂਜ਼ ਕੀਤੀ ਕਾਫੀ ਸਾਰੀ?
ਕੀਤੀਆਂ ਐਟਮਾਂ।
ਕੋਈ ਫਰਕ ਨਹੀਂ ਪਿਆ?
ਨਹੀਂ, ਕੋਈ ਫਰਕ ਨਹੀਂ ਪਿਆ।
ਆਪਾਂ ਤੁਹਾਨੂੰ ਸਰਵਿਸ ਪੈਕ ਕੀਤਾ, ਤੁਸੀਂ ਸੌ ਦਿਨ ਦਾ ਕੋਰਸ ਪੂਰਾ ਕਰ ਚੁੱਕੇ ਆ।
ਹਾਂਜੀ ਸਰ, ਹੋ ਗਿਆ ਪੂਰਾ।
ਤੇ ਅੱਜ ਤੁਹਾਨੂੰ ਮਤਲਬ ਕਿਵੇਂ ਲੱਗਦਾ ਆ?
ਐ ਆਪਣੇ ਓਕੇ ਰਿਜ਼ਲਟ ਸਾਰਾ ਐ।
ਲੀਵਰ ਵੀ ਠੀਕ ਆ?
ਰਮਾਨ, ਹਾਂਜੀ, ਉਹ ਵੀ ਠੀਕ ਹੈ ਬਿਲਕੁਲ।
ਪੀਲੀਆ ਓਕੇ ਆ?
ਹਾਂਜੀ ਸਰ, ਬਿਲ-
ਐਕਟੀਵਿਟੀ ਵਧੀਆ ਅੱਗੇ ਨਾਲੋਂ?
ਹਾਂਜੀ ਹਾਂਜੀ, ਐਕਟਿਵ ਹੈ ਅੱਗੇ ਨਾਲੋਂ।
ਅੱਗੇ ਨਾਲੋਂ ਵਧੀਆ।
ਹਾਂਜੀ।
ਤੇ ਜਿਹੜੇ ਓਕੇ, ਜਿਹੜੇ ਮ- ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਰਿਜ਼ਲਟ ਆ। ਤੁਸੀਂ ਇਹ ਮਤਲਬ ਪ੍ਰੋਡਕਟ ਆਪਣੇ
ਬੋਡੀ ਸਰਵਿਸ ਨੂੰ ਵਰਤਣਾ ਚਾਹੀਦਾ ਆ।
ਹਾਂਜੀ ਹਾਂਜੀ।
ਮਤਲਬ ਤੁਸੀਂ ਬੋਡੀ ਸਰਵਿਸ ਨੂੰ ਵਰਤਣਾ ਚਾਹੀਦਾ ਆ।
ਸਰਵਿਸ ਵੀ, ਹਾਂਜੀ। ਹਾਂਜੀ ਹਾਂਜੀ, ਰਿਕੁਆਇਰਮੈਂਟ ਇਹਦੀ ਆਖਾਂਗੇ ਵੀ ਰੱਖੋ ਤੁਸੀਂ ਵੀ, ਤੇ ਇਹਦੇ ਨਾਲ ਇਹਦੇ ਨਾਲ ਇੱਕ ਰੋਗ ਨੇ ਮਤਲਬ ਇਹਨਾਂ ਹਰ ਇੱਕ ਰੋਗ ਦਾ ਅਰਮਾਨ ਆ ਜਾਂਦਾ ਹੈ।
ਮਤਲਬ ਤੁਸੀਂ ਵਰਤਿਆ ਸੀ ਲੀਵਰ ਵਾਸਤੇ, ਪੀਲੀਏ ਵਾਸਤੇ, ਪਰ ਹੋਰ ਬੋਡੀ ਐਕਟ ਬਹੁਤ ਹੋਈ ਆ।
ਹਾਂਜੀ ਹਾਂਜੀ, ਐਕਟਿਵ ਹੋ ਗਈ ਆ।
ਮਤਲਬ ਸਾਨੂੰ ਸਰਵਿਸ ਸਰਵਿਸ ਪੈਕ ਨੂੰ ਵਰਤਣਾ ਚਾਹੀਦਾ।
ਫਰਕ ਪਿਆ। ਹਾਂਜੀ ਸਰ।
ਓਕੇ ਨਾ?
ਅੰਮ੍ਰਿਤਪਾਲ ਸਿੰਘ ਨਾਮ ਹੈ ਜੀ ਆਪਣਾ।
ਕਿਹੜੀ ਜਗ੍ਹਾ ਤੋਂ?
ਖਡੂਰ ਸਾਹਿਬ ਤੋਂ ਬੋਲਦੇ ਹਾਂ।
ਠੀਕ ਹੈ ਜੀ। ਤੇ ਆਪਾਂ ਨੂੰ ਕੀ ਪ੍ਰੋਬਲਮ ਸੀ?
ਪੀਲੀਆ ਸੀ ਆਪਾਂ ਨੂੰ ਇੱਕ ਤੇ ਫੈਟੀ ਫੈਟੀ ਸੀ, ਹਾਂਜੀ।
ਲੀਵਰ ਫੈਟੀ ਸੀ? ਤੁਹਾਨੂੰ ਪੀਲੀਆ ਸੀ?
ਹਾਂਜੀ ਸਰ।
ਕਿੰਨੇ ਕੁ ਸਮੇਂ ਤੋਂ ਸੀ ਇਹ?
ਦੋ ਸਾਲ ਤੋਂ ਸੀ।
ਦੋ ਸਾਲ ਤੋਂ। ਤੇ ਮੈਡੀਸਨ ਬਹੁਤ ਯੂਜ਼ ਕੀਤੀ ਹੋਊਗੀ?
ਹਾਂਜੀ ਸਰ।
ਮੈਡੀਸਨ ਯੂਜ਼ ਕੀਤੀ ਕਾਫੀ ਸਾਰੀ?
ਕੀਤੀਆਂ ਇੱਧਰੋਂ।
ਕੋਈ ਫਰਕ ਨਹੀਂ ਪਿਆ?
ਨਹੀਂ, ਕੋਈ ਫਰਕ ਨਹੀਂ ਪਿਆ।
ਆਪਾਂ ਤੁਹਾਨੂੰ ਸਰਵਿਸ ਪੈਕ ਕੀਤਾ, ਤੁਸੀਂ ਸੌ ਦਾ ਕੋਰਸ ਪੂਰਾ ਕਰ ਚੁੱਕੇ ਆ।
ਹਾਂਜੀ ਸਰ, ਹੋ ਗਿਆ ਪੂਰਾ।
ਤੇ ਅੱਜ ਤੁਹਾਨੂੰ ਮਤਲਬ ਕਿਵੇਂ ਲੱਗਦਾ ਆ?
ਐ ਆਪਣੇ ਓਕੇ ਰਿਜ਼ਲਟ ਸਾਰਾ ਹੈ।
ਲੀਵਰ ਵੀ ਠੀਕ ਆ?
ਰਮਾਨ, ਹਾਂਜੀ, ਉਹ ਵੀ ਠੀਕ ਹੈ ਬਈ।
ਪੀਲੀਆ ਓਕੇ ਆ?
ਹਾਂਜੀ ਸਰ।
ਐਕਟੀਵਿਟੀ ਵਧੀਆ ਅੱਗੇ ਨਾਲੋਂ?
ਹਾਂਜੀ ਹਾਂਜੀ, ਐਕਟਿਵ ਹੋਏ ਅੱਗੇ ਨਾਲੋਂ।
ਅੱਗੇ ਨਾਲੋਂ ਵਧੀਆ।
ਹਾਂਜੀ।
ਤੇ ਜਿਹੜੇ ਓਕੇ, ਜਿਹੜੇ ਮ- ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਰਿਜ਼ਲਟ ਆ। ਤੁਸੀਂ ਇਹ ਮਤਲਬ ਪ੍ਰੋਡਕਟ ਆਪਣੇ
ਬੋਡੀ ਸਰਵਿਸ ਨੂੰ ਵਰਤਣਾ ਚਾਹੀਦਾ ਆ।
ਹਾਂਜੀ ਹਾਂਜੀ। ਬੋਡੀ ਸਰਵਿਸ ਵੀ, ਹਾਂਜੀ।
ਮਤਲਬ ਤੁਸੀਂ ਬੋਡੀ ਸਰਵਿਸ ਨੂੰ ਵਰਤਣਾ ਚਾਹੀਦਾ ਆ।
ਹਾਂਜੀ ਹਾਂਜੀ, ਰਿਕੁਆਇਰਮੈਂਟ ਇਹਦੀ ਆਖਾਂਗੇ ਵੀ ਰੱਖੋ ਤੁਸੀਂ ਵੀ, ਤੇ ਇਹਦੇ ਨਾਲ ਇਹਦੇ ਨਾਲ ਇੱਕ ਰੋਗ ਨੇ, ਮੰਨ ਲਓ ਇਹਨਾਂ ਹਰ ਇੱਕ ਰੋਗ ਦਾ ਅਰਮਾਨ ਆ ਜਾਂਦਾ ਹੈ।
ਮਤਲਬ ਤੁਸੀਂ ਵਰਤਿਆ ਸੀ ਲੀਵਰ ਵਾਸਤੇ, ਪੀਲੀਏ ਵਾਸਤੇ, ਪਰ ਹੋਰ ਬੋਡੀ ਐਕਟ ਬਹੁਤ ਹੋਈ ਆ।
ਹਾਂਜੀ ਹਾਂਜੀ, ਐਕਟਿਵ ਹੋ ਗਈ ਆ।
ਮਤਲਬ ਸਾਨੂੰ ਸਰਵਿਸ ਸਰਵਿਸ ਪੈਕ ਨੂੰ ਵਰਤਣਾ ਚਾਹੀਦਾ।
ਫਰਕ ਪਿਆ। ਹਾਂਜੀ ਸਰ।
ਓਕੇ ਨਾ।
ਅੰਮ੍ਰਿਤਪਾਲ ਸਿੰਘ ਨਾਮ ਹੈ ਜੀ ਆਪਣਾ।
ਕਿਹੜੀ ਜਗ੍ਹਾ ਤੋਂ?
ਖਡੂਰ ਸਾਹਿਬ ਤੋਂ ਬੋਲਦੇ ਹਾਂ।
ਠੀਕ ਹੈ ਜੀ। ਤੇ ਆਪਾਂ ਨੂੰ ਕੀ ਪ੍ਰੋਬਲਮ ਸੀ?
ਪੀਲੀਆ ਸੀ ਆਪਾਂ ਨੂੰ ਇੱਕ ਤੇ ਫੈਟੀ ਫੈਟੀ ਸੀ, ਹਾਂਜੀ।
ਲੀਵਰ ਫੈਟੀ ਸੀ? ਤੁਹਾਨੂੰ ਪੀਲੀਆ ਸੀ?
ਹਾਂਜੀ ਸਰ।
ਕਿੰਨੇ ਕੁ ਸਮੇਂ ਤੋਂ ਸੀ ਇਹ?
ਦੋ ਸਾਲ ਤੋਂ ਸੀ।
ਦੋ ਸਾਲ ਤੋਂ। ਤੇ ਮੈਡੀਸਨ ਬਹੁਤ ਯੂਜ਼ ਕੀਤੀ ਹੋਊਗੀ?
ਹਾਂਜੀ ਸਰ।
ਮੈਡੀਸਨ ਯੂਜ਼ ਕੀਤੀ ਕਾਫੀ ਸਾਰੀ?
ਕੀਤੀਆਂ ਇੱਧਰੋਂ।
ਕੋਈ ਫਰਕ ਨਹੀਂ ਪਿਆ?
ਨਹੀਂ, ਕੋਈ ਫਰਕ ਨਹੀਂ ਪਿਆ।
ਆਪਾਂ ਤੁਹਾਨੂੰ ਸਰਵਿਸ ਪੈਕ ਕੀਤਾ, ਤੁਸੀਂ ਸੌ ਦਾ ਕੋਰਸ ਪੂਰਾ ਕਰ ਚੁੱਕੇ ਆ।
ਹਾਂਜੀ ਸਰ, ਹੋ ਗਿਆ ਪੂਰਾ।
ਤੇ ਅੱਜ ਤੁਹਾਨੂੰ ਮਤਲਬ ਕਿਵੇਂ ਲੱਗਦਾ ਆ?
ਐ ਆਪਣੇ ਓਕੇ ਰਿਜ਼ਲਟ ਸਾਰਾ ਹੈ।
ਲੀਵਰ ਵੀ ਠੀਕ ਆ?
ਰਮਾਨ, ਹਾਂਜੀ, ਉਹ ਵੀ ਠੀਕ ਹੈ ਬਈ।
ਪੀਲੀਆ ਓਕੇ ਆ?
ਹਾਂਜੀ ਸਰ।
ਐਕਟੀਵਿਟੀ ਵਧੀਆ ਅੱਗੇ ਨਾਲੋਂ?
ਹਾਂਜੀ ਹਾਂਜੀ, ਐਕਟਿਵ ਹੋਏ ਅੱਗੇ ਨਾਲੋਂ।
ਅੱਗੇ ਨਾਲੋਂ ਵਧੀਆ।
ਹਾਂਜੀ।
ਤੇ ਜਿਹੜੇ ਓਕੇ, ਜਿਹੜੇ ਮ- ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਰਿਜ਼ਲਟ ਆ। ਤੁਸੀਂ ਇਹ ਮਤਲਬ ਪ੍ਰੋਡਕਟ ਆਪਣੇ
ਬੋਡੀ ਸਰਵਿਸ ਨੂੰ ਵਰਤਣਾ ਚਾਹੀਦਾ ਆ।
ਹਾਂਜੀ ਹਾਂਜੀ। ਬੋਡੀ ਸਰਵਿਸ ਵੀ, ਹਾਂਜੀ।
ਮਤਲਬ ਤੁਸੀਂ ਬੋਡੀ ਸਰਵਿਸ ਨੂੰ ਵਰਤਣਾ ਚਾਹੀਦਾ ਆ।
ਹਾਂਜੀ ਹਾਂਜੀ, ਰਿਕੁਆਇਰਮੈਂਟ ਇਹਦੀ ਆਖਾਂਗੇ ਵੀ ਰੱਖੋ ਤੁਸੀਂ ਵੀ, ਤੇ ਇਹਦੇ ਨਾਲ ਇਹਦੇ ਨਾਲ ਇੱਕ ਰੋਗ ਨੇ, ਮੰਨ ਲਓ ਇਹਨਾਂ ਹਰ ਇੱਕ ਰੋਗ ਦਾ ਅਰਮਾਨ ਆ ਜਾਂਦਾ ਹੈ।
ਮਤਲਬ ਤੁਸੀਂ ਵਰਤਿਆ ਸੀ ਲੀਵਰ ਵਾਸਤੇ, ਪੀਲੀਏ ਵਾਸਤੇ, ਪਰ ਹੋਰ ਬੋਡੀ ਐਕਟ ਬਹੁਤ ਹੋਈ ਆ।
ਹਾਂਜੀ ਹਾਂਜੀ, ਐਕਟਿਵ ਹੋ ਗਈ ਆ।
ਮਤਲਬ ਸਾਨੂੰ ਸਰਵਿਸ ਸਰਵਿਸ ਪੈਕ ਨੂੰ ਵਰਤਣਾ ਚਾਹੀਦਾ।
ਫਰਕ ਪਿਆ। ਹਾਂਜੀ ਸਰ।
ਓਕੇ।